IL ਅਗੇਤਰ ਆ ਜਿਹੜਾ ਕਿ ਹੋਰ ਵਰਡਸ ਦੇ ਅੱਗੇ ਲੱਗਦਾ, ਤੇ ਇਸ ਦਾ ਮਤਲਬ ਜਦੋਂ ਆਪਾਂ ਇਸ ਨੂੰ ਵਰਤਦੇ ਆ ਤਾਂ ਜਿਹੜਾ ਇਸ ਤੋਂ ਅੱਗੇ ਸ਼ਬਦ ਹੁੰਦਾ ਉਹਦਾ ਹੀ ਮੀਨਿੰਗ ਚੇਂਜ ਕਰ ਦਿੰਦਾ। ਇਸ ਦਾ ਮਤਲਬ ਕੀ ਆ? IL ਦਾ ਕੀ ਮਤਲਬ ਹੈਗਾ? ਨਾਟ ਜਾਂ ਵਿਦਆਊਟ, ਕਿਸੇ ਚੀਜ਼ ਤੋਂ ਬਿਨਾ ਜਾਂ ਨਾ, ਨਾਟ। ਹੁਣ ਇਸ ਨੂੰ ਯੂਜ਼ ਕਿਵੇਂ ਕਰਦੇ ਆ? ਤੁਹਾਨੂੰ ਪਹਿਲੀਆਂ ਆਪਾਂ ਕਲਾਸਿਸ ਦੇ ਵਿੱਚ ਦੱਸਿਆ ਹੋਇਆ ਵੀ ਪ੍ਰੀਫਿਕਸ ਸੁਫਿਕਸ ਜਿਹੜੇ ਹੁੰਦੇ ਨੇ, ਕੋਈ ਇੱਕ ਵਰਡ ਫੈਮਿਲੀ ਆ, ਉਹਦੇ ਵਿੱਚ ਇੱਕ ਬੇਸ ਵਰਡ ਹੁੰਦਾ, ਜਿਹੜਾ ਰੂਟ ਵਰਡ ਹੈਗਾ, ਉਸ ਤੋਂ ਅੱਗੇ ਜਿਹੜਾ ਯੂਜ਼ ਹੁੰਦਾ ਉਹਨੂੰ ਆਪਾਂ ਅਗੇਤਰ ਯੂਜ਼ ਕਰ ਕਹਿ ਦਿੰਦੇ ਆ ਪੰਜਾਬੀ 'ਚ, ਲੇਕਿਨ ਇਹਨੂੰ ਇੰਗਲਿਸ਼ ਦੇ ਵਿੱਚ ਆਪਾਂ ਕਹਿ ਦਿੰਦੇ ਆ ਪ੍ਰੀਫਿਕਸ। ਕਿਸੇ ਸ਼ਬਦ ਤੋਂ ਪਹਿਲਾਂ ਇਹ ਵਰਤਿਆ ਜਾਂਦਾ ਤਾਂ ਇਹ ਉਸ ਸ਼ਬਦ ਦਾ, ਇਸ ਵਰਡ ਦਾ ਇਹ ਮੀਨਿੰਗ ਜਿਹੜਾ ਹੈਗਾ ਇਹਨੂੰ ਚੇਂਜ ਕਰ ਦਿੰਦਾ, ਇਹਨੂੰ ਚੇਂਜ ਕਰ ਦਿੰਦਾ ਇੱਥੇ ਮੀਨਿੰਗ ਨੂੰ। ਹੁਣ ਇੱਕ ਸਿੰਪਲ ਐਗਜ਼ਾਮਪਲ ਲੈਂਦੇ ਆਪਾਂ ਇੱਥੇ। ਦੇਖੋ, ਇਲ ਦਾ ਮਤਲਬ ਹੈਗਾ ਨਾਟ ਜਾਂ ਵਿਦਆਊਟ, ਤੇ ਜਿਹੜਾ ਵਰਡ ਆਪਾਂ ਨੇ ਇੱਥੇ ਵਰਤਣਾ ਹੈਗਾ ਉਹ ਹੈ ਲਿਟਰੇਟ। ਲਿਟਰੇਟ ਮਤਲਬ ਪੜ੍ਹਿਆ ਲਿਖਿਆ, ਜਿਹੜਾ ਪੜ੍ਹਿਆ ਲਿਖਿਆ ਇਨਸਾਨ ਆ ਉਹਨੂੰ ਆਪਾਂ ਕਹਿ ਦਿੰਦੇ ਆ ਲਿਟਰੇਟ। ਉਸ ਦੇ ਵਿਪਰੀਤ ਜਿਹੜਾ ਪੜ੍ਹਿਆ ਲਿਖਿਆ ਨਹੀਂ ਹੈਗਾ ਉਸ ਨੂੰ ਬਣਾਉਣ ਦੇ ਲਈ ਆਪਾਂ ਇਸ ਦੇ ਅੱਗੇ IL ਲਾ ਦਾਂਗੇ। IL, illiterate. Literate ਤੋਂ ਇਲਿਟਰੇਟ। ਲਿਟਰੇਟ ਦਾ ਮੀਨਿੰਗ ਹੈਗਾ ਪੜ੍ਹਿਆ ਲਿਖਿਆ, ਉਸ ਦੇ ਅੱਗੇ ਆਪਾਂ ਨਾਟ ਲਾ ਦਿਓ, ਨਾਟ ਲਿਟਰੇਟ, ਤੁਹਾਨੂੰ ਮਤਲਬ ਪਤਾ ਲੱਗ ਜੂਗਾ ਵੀ ਜਿਹੜਾ ਪੜ੍ਹਿਆ ਲਿਖਿਆ ਨਹੀਂ ਹੈਗਾ। ਸੋ IL ਦਾ ਮੀਨਿੰਗ ਨਾਟ, ਜਦੋਂ ਇਹ ਲਿਟਰੇਟ ਦੇ ਨਾਲ ਲੱਗ ਜਾਂਦਾ, ਲਿਟਰੇਟ ਵਰਡ ਹੈਗਾ ਪੜ੍ਹਿਆ ਲਿਖਿਆ, ਜਦੋਂ ਇਹ ਲਿਟਰੇਟ ਦੇ ਨਾਲ ਲੱਗ ਜਾਂਦਾ ਤਾਂ ਇਹ ਚੇਂਜ ਕਰਕੇ ਉਸ ਨੂੰ ਉਹਦਾ ਮੀਨਿੰਗ ਚੇਂਜ ਕਰ ਦਿੰਦਾ ਤੇ ਉਹਨੂੰ ਬਣਾਉਂਦਾ ਵੀ ਨਾ ਪੜ੍ਹਿਆ ਲਿਖਿਆ। ਸੋ that means ਅਨਪੜ੍ਹ, ਜਿਹਨੂੰ ਆਪਾਂ ਕਹਿ ਦਿੰਦੇ ਵੀ ਨਹੀਂ ਜੀ ਉਹ ਪੜ੍ਹਿਆ ਲਿਖਿਆ ਨਹੀਂ ਹੈਗਾ ਜੀ, ਉਹ ਅਨਪੜ੍ਹ ਆ। ਸੋ ਉਹਨੂੰ ਆਪਾਂ ਕਹਿ ਦਿੰਦੇ ਹਾਂ ਇਲਿਟਰੇਟ, ਲਿਟਰੇਟ ਤੋਂ ਇਲਿਟਰੇਟ। ਇਸੇ ਤਰ੍ਹਾਂ ਨਾਲ ਹੀ ਜਦੋਂ ਸਰਕਾਰ ਜਾਂ ਕੋਈ ਵੀ ਇੱਕ ਸੰਸਥਾ, ਕੋਈ ਵੀ ਆਰਗੇਨਾਈਜੇਸ਼ਨ ਆ, ਜਦੋਂ ਇੱਕ ਡੇਟਾ ਇਕੱਠਾ ਕਰਦੀ ਆ, ਉਹ ਅੰਕੜੇ ਇਕੱਠੇ ਕਰਦੀ ਆ ਤੇ ਉਸ ਤੋਂ ਪਤਾ ਲਾਉਂਦੀ ਆ ਵੀ ਕਿੰਨੇ ਲੋਕ ਪੜ੍ਹੇ ਲਿਖੇ ਨੇ, ਕਿੰਨੇ ਨਹੀਂ ਪੜ੍ਹੇ ਲਿਖੇ ਹੈਗੇ, ਉਸ ਨੂੰ ਆਪਾਂ ਇੱਕ ਸਟੈਂਡਰਡ ਸੈੱਟ ਕਰਦੇ ਆ, ਉਸ ਨੂੰ ਆਪਾਂ ਕਹਿ ਦਿੰਦੇ ਆ ਵੀ ਲਿਟਰੇਸੀ। ਇਸ ਸਮਾਜ ਦੇ ਵਿੱਚ ਅਨਪੜ੍ਹਤਾ ਕਿੰਨੀ ਹੈ ਜੀ ਜਾਂ ਪੜ੍ਹੇ ਲਿਖੇ ਕਿੰਨੇ ਲੋਕ ਨੇ, ਤੇ ਉਹਨੂੰ ਆਪਾਂ ਕਹਿ ਦਿੰਦੇ ਆ ਲਿਟਰੇਸੀ। ਸੋ ਲਿਟਰੇਸੀ ਰੇਟ, ਰੇਟ ਮਤਲਬ ਪਰ ਹਜ਼ਾਰ ਬੰਦੇ 'ਚ ਕਿੰਨੇ ਪੜ੍ਹੇ ਲਿਖੇ ਨੇ। ਸੋ ਲਿਟਰੇਟ ਜਾਂ ਪਰ 100 ਪਰਸਨ ਦੇ ਵਿੱਚ ਕਿੰਨੇ ਪੜ੍ਹੇ ਲਿਖੇ ਨੇ, ਇਹ ਆਪਾਂ ਮੰਨ ਲਓ। ਹੁਣ ਲਿਟਰੇਸੀ ਰੇਟ, ਲਿਟਰੇਸੀ ਕਿੰਨੇ ਪੜ੍ਹੇ ਲਿਖੇ ਨੇ, ਤੇ ਇਸ ਤੋਂ ਅੱਗੇ ਆਪਾਂ ਜੇ IL ਲਾ ਦਾਂਗੇ, ਇਲਿਟਰੇਸੀ ਰੇਟ ਵੀ ਕਿੰਨੇ ਅਨਪੜ੍ਹ ਨੇ। ਸਪੋਜ਼ ਕਰੋ ਵੀ ਫਰਜ਼ ਕਰੋ ਵੀ 100 ਦੇ ਵਿੱਚੋਂ ਜੀ 40 ਲੋਕ ਨੇ ਜਿਹੜੇ ਉਹ ਪੜ੍ਹੇ ਹੋਏ ਨੇ। ਸੋ ਆਪਾਂ ਕਹਿੰਦੇ ਲਿਟਰੇਸੀ ਰੇਟ ਕਿੰਨਾ ਹੋਊਗਾ? 40%। 40% ਲੋਕ ਜੀ ਪੜ੍ਹੇ ਲਿਖੇ ਹੋਏ ਨੇ। ਸਿੰਪਲ ਇੱਕ ਉਦਾਹਰਣ ਦੇ ਤੌਰ ਤੇ ਤੁਹਾਨੂੰ ਸਮਝਾਇਆ, ਦੋ ਵਰਡ ਨੇ ਲਿਟਰੇਟ ਤੇ ਇਲਿਟਰੇਟ, ਉਹਨਾਂ ਤੋਂ ਹੀ ਵਰਡ ਅੱਗੇ ਬਣੇ ਨੇ ਜਿਹੜੇ ਕਿ ਲਿਟਰੇਸੀ ਰੇਟ ਤੇ ਇਲਿਟਰੇਸੀ ਰੇਟ। ਲਿਟਰੇਸੀ ਕਿੰਨੀ ਆ ਜੀ ਤੁਹਾਡੀ ਸੁਸਾਇਟੀ ਦੇ ਵਿੱਚ? ਇੰਨੇ ਲੋਕ ਪੜ੍ਹੇ ਲਿਖੇ ਨੇ। ਇਲਿਟਰੇਸੀ ਕਿੰਨੀ ਆ ਜੀ? ਇੰਨੇ ਲੋਕ ਅਨਪੜ੍ਹ ਨੇ। ਦੋਵੇਂ ਮਿਲੇ ਜੁਲੇ ਸ਼ਬਦ ਨੇ। ਇਸੇ ਦੇ ਨਾਲ ਹੀ ਹੁਣ ਤੁਸੀਂ ਇੱਕ ਵਰਡ ਜਿਹੜਾ ਹੈਗਾ ਉਹ ਸਿੱਖਣਾ, ਉਹ ਹੈਗਾ ਐਜੂਕੇਟ। ਸਿੰਪਲ ਆਪਾਂ ਇਸੇ ਦੀ ਹੀ ਗੱਲ ਕਰ ਰਹੇ ਹਾਂ। ਸੋ ਐਜੂਕੇਟ, ਐਜੂਕੇਟ ਦੀ ਆਪਾਂ ਵਰਡ ਫੈਮਿਲੀ ਦੇ ਬਾਰੇ ਡਿਸਕਸ ਕਰਾਂਗੇ। ਐਜੂਕੇਟ ਤਾਂ ਹੈਗਾ ਵਰਬ, ਇਹ ਹੈਗਾ ਵਰਬ, ਕਿਰਿਆ ਇਹ। ਐਜੂਕੇਟ, ਮੈਂ ਕਹਿੰਦਾ you must educate your child, ਜਾਂ ਇੱਕ ਸਾਹਮਣੇ ਇੱਕ ਪਰਸਨ ਖੜਾ, ਮੈਂ ਤੁਹਾਨੂੰ ਕਹੂੰਗਾ ਵੀ educate him regarding good manners, ਇਹਨੂੰ ਇਸ ਚੀਜ਼ ਦੇ ਲਈ ਸਿਖਾਓ, ਇਹਨੂੰ ਐਜੂਕੇਟ ਕਰੋ। ਐਜੂਕੇਟ ਕਰਨਾ, ਪੜ੍ਹਾਉਣਾ, ਐਜੂਕੇਟ ਕਰਨਾ, ਐਜੂਕੇਟ ਕਿਰਿਆ ਹੈਗੀ ਆ। ਸੋ ਐਜੂਕੇਟ ਹਿਮ, ਇਸੇ ਤੋਂ ਹੀ ਹੁਣ ਜਿਹੜਾ ਸ਼ਬਦ ਬਣਿਆ ਹੋਇਆ ਉਹ ਹੈਗਾ ਐਜੂਕੇਟਿਡ। ਹੁਣ ਇੱਕ ਪਰਸਨ ਆ, ਉਹਨੂੰ ਆਪਾਂ ਨੇ ਕਿਹਾ ਵੀ ਤੂੰ ਭਾਈ ਆਪਣੇ ਬੱਚੇ ਨੂੰ ਪੜ੍ਹਾ ਲਿਖਾ। ਇਹਨੂੰ ਆਪਾਂ ਕਿਹਾ ਵੀ ਆਪਣੇ ਬੱਚੇ ਨੂੰ ਤੂੰ ਪੜ੍ਹਾ ਲਿਖਾ। ਇਹਦਾ ਇੱਕ ਛੋਟਾ ਬੱਚਾ, ਇਹਨੂੰ ਕਿਹਾ ਵੀ ਇਹਨੂੰ ਪੜ੍ਹਾ ਲਿਖਾ ਭਾਈ ਤੂੰ, ਐਜੂਕੇਟ your child. ਹੁਣ ਉਹਨੇ ਐਜੂਕੇਟ ਕਰ ਲਿਆ। ਜਦੋਂ ਉਹਦਾ ਬੱਚਾ ਪੜ੍ਹ ਲਿਖ ਗਿਆ, ਆਪਾਂ ਉਹਨੂੰ ਕਹਿ ਦਿੰਦੇ ਆ educated person. He is an educated person, ਪੜ੍ਹਿਆ ਲਿਖਿਆ ਜੀ ਉਹ, ਐਜੂਕੇਟਿਡ ਪਰਸਨ। ਸੋ ਉਹ ਬਣ ਗਿਆ ਐਜੂਕੇਟਿਡ ਪਰਸਨ। ਪਰਸਨ ਹੈਗਾ ਇੱਥੇ ਨਾਉਨ, ਤੇ ਨਾਉਨ ਦੇ ਬਾਰੇ ਜਿਹੜਾ ਦੱਸ ਰਿਹਾ ਐਜੂਕੇਟਿਡ, ਸੋ ਨਾਉਨ ਦੇ ਬਾਰੇ ਜਿਹੜਾ ਦੱਸੇ ਉਹ ਕੀ ਹੁੰਦਾ? ਐਡਜੈਕਟਿਵ। ਇਹ ਹੈਗਾ ਐਡਜੈਕਟਿਵ। ਸੋ ਐਜੂਕੇਟਿਡ ਹੈਗਾ ਇੱਥੇ adjective. He is an educated person, he is educated ਜਾਂ he is uneducated. Uneducated ਵੀ ਕਹਿ ਸਕਦੇ ਹਾਂ ਜਿਹੜਾ ਨਹੀਂ ਪੜ੍ਹਿਆ ਲਿਖਿਆ ਹੈਗਾ, ਤੇ ਐਜੂਕੇਟਿਡ ਜਿਹੜਾ ਪੜ੍ਹਿਆ ਲਿਖਿਆ। ਇਹਨੂੰ ਇਸ ਤਰ੍ਹਾਂ ਨਾਲ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਜਿਵੇਂ ਆਪਾਂ ਕਹਿੰਦੇ ਹਾਂ ਵੀ he is highly educated. Highly educated means ਬਹੁਤ ਪੜ੍ਹਿਆ ਲਿਖਿਆ ਜੀ ਉਹ, ਬਹੁਤ ਜ਼ਿਆਦਾ, ਤੇ ਬਹੁਤ ਸਾਰੀਆਂ ਡਿਗਰੀਆਂ ਨੇ, ਬਹੁਤ ਸਾਰੀਆਂ ਹਾਇਰ ਡਿਗਰੀਜ਼ ਵੀ ਉਹਨੇ ਕੀਤੀਆਂ ਹੋਈਆਂ ਨੇ, ਉਹਨੂੰ ਕਹਿੰਦੇ ਹਾਈਲੀ ਐਜੂਕੇਟਿਡ। ਤੇ ਇਸੇ ਤੋਂ ਹੀ ਅਗਲਾ ਜਿਹੜਾ ਵਰਡ ਹੈਗਾ ਉਹ ਹੈਗਾ ਐਜੂਕੇਸ਼ਨਲ। ਐਜੂਕੇਸ਼ਨਲ ਐਕਸਪਰਟ, ਐਜੂਕੇਸ਼ਨਲ ਐਕਸਪਰਟ, ਐਕਸਪਰਟ ਆ ਜੀ ਉਹ ਕਾਹਦੇ ਵਿੱਚ ਜੀ? ਐਜੂਕੇਸ਼ਨ ਦੇ ਰਿਲੇਟਡ ਆ। ਫਿਰ ਉੱਥੇ ਆਪਾਂ ਐਜੂਕੇਸ਼ਨ ਐਕਸਪਰਟ ਨਹੀਂ ਕਹਾਂਗੇ, ਆਪਾਂ ਕਹਾਂਗੇ ਐਜੂਕੇਸ਼ਨਲ ਐਕਸਪਰਟ। ਐਕਸਪਰਟ ਹੈਗਾ ਇੱਥੇ ਨਾਉਨ, ਸੋ ਨਾਉਨ ਦੇ ਬਾਰੇ ਇਹ ਦੱਸ ਰਿਹਾ, ਇਹ ਵੀ ਹੋਊਗਾ ਐਡਜੈਕਟਿਵ। ਸੋ ਦੋਨੇ ਹੀ ਐਡਜੈਕਟਿਵ ਨੇ, ਐਜੂਕੇਟਿਡ ਤੇ ਐਜੂਕੇਸ਼ਨਲ। ਇੱਕ ਪਰਸਨ ਨੇ ਦੂਸਰੇ ਦੀ ਹੈਲਪ ਕੀਤੀ, ਠੀਕ ਹੈ ਨਾ? ਉਹਨੇ ਹੈਲਪ ਕੀਤੀ। ਹੈਲਪ ਕਿਸ ਤਰ੍ਹਾਂ ਨਾਲ? ਹੈਲਪ ਕੀ ਆ? ਕਿਰਿਆ। I help, ਮੈਂ ਹੈਲਪ ਕਰਦਾ। I help ਕਿਸ ਤਰੀਕੇ ਨਾਲ? ਐਜੂਕੇਸ਼ਨਲੀ, ਐਜੂਕੇਸ਼ਨ ਦੇ ਰਿਲੇਟਡ ਮੈਂ ਹੈਲਪ ਕਰਦਾ। I help educationally. Help ਇੱਥੇ ਵਰਬ, ਕਿਸ ਤਰ੍ਹਾਂ ਨਾਲ? ਐਜੂਕੇਸ਼ਨਲੀ। ਸੋ ਵਰਬ ਦੇ ਬਾਰੇ ਜਿਹੜਾ ਦੱਸੇ ਉਹ ਐਜੂਕੇਸ਼ਨਲੀ ਜੋ ਹੈਗਾ adverb. I help educationally, educationally ਹੋ ਗਿਆ ਆਪਣਾ ਐਡਵਰਬ। ਹੁਣ ਇੱਕ ਤਾਂ ਹੋ ਗਿਆ ਐਜੂਕੇਸ਼ਨਲੀ, ਐਜੂਕੇਸ਼ਨਲ, ਐਜੂਕੇਟਿਡ ਤੇ ਐਜੂਕੇਟ। ਹੁਣ ਇੱਕ ਚੀਜ਼ ਇੱਥੇ ਤੁਸੀਂ ਸਮਝਣੀ ਆ, ਦੇਖੋ ਵਰਬ ਹੈਗਾ ਐਜੂਕੇਟ, ਐਜੂਕੇਟ ਕਰਨਾ, ਇਸੇ ਤੋਂ ਹੀ ਉਹਨੇ ਮੈਨੂੰ ਐਜੂਕੇਟ ਕੀਤਾ। ਕੀ ਕੀਤਾ ਜੀ ਉਹਨੇ? ਉਹਨੇ ਮੈਨੂੰ ਐਜੂਕੇਟ ਕੀਤਾ। ਸੋ ਇੱਥੇ ਇਹਨੂੰ ਆਪਾਂ ਯੂਜ਼ ਕਰਾਂਗੇ he educated me, so and so ਅੱਗੇ he educated me। ਹੁਣ ਇੱਥੇ ਐਜੂਕੇਟ ਤੋਂ ਹੀ ਇਹ ਬਣਿਆ ਹੋਇਆ ਐਜੂਕੇਟਿਡ, ਇਹ ਇਹਦੀ ਫਾਰਮ ਚੇਂਜ ਹੋ ਗਈ, ਪਾਸਟ 'ਚ ਚਲਿਆ ਗਿਆ ਇਹ ਐਜੂਕੇਟਿਡ, ਉਹਨੇ ਮੈਨੂੰ ਐਜੂਕੇਟ ਕੀਤਾ, ਠੀਕ ਹੈ ਨਾ? ਹੁਣ ਇਹ ਲੇਕਿਨ ਇਹ ਜਿਹੜਾ ਐਜੂਕੇਟਿਡ ਆ ਇਹ ਵਰਬ ਹੀ ਹੈਗਾ, ਇਹ ਵਾਲਾ ਐਜੂਕੇਟਿਡ ਉੱਪਰਲਾ, ਕਿਉਂਕਿ ਇਹ ਵਰਬ ਦੀ ਫਾਰਮ ਚੇਂਜ ਹੋਈ ਹੈ, ਫਾਰਮ ਹੀ ਚੇਂਜ ਹੋਈ ਹੈ, ਹੈਗਾ ਉਹ ਵਰਬ ਹੈ। ਲੇਕਿਨ ਇਹ ਵਾਲਾ ਜਿਹੜਾ ਹੈਗਾ ਐਜੂਕੇਟਿਡ, ਇਹ ਹੈਗਾ ਐਡਜੈਕਟਿਵ। ਸੋ ਇੱਥੇ ਇੱਕੋ ਹੀ ਸ਼ਬਦ ਆ, ਸਪੈਲਿੰਗ ਸੇਮ ਨੇ, ਲੇਕਿਨ ਵਰਤੋਂ ਦੇ ਅਨੁਸਾਰ ਇੱਥੇ ਉਹ ਰੋਲ ਨਿਭਾ ਰਿਹਾ ਆਪਦਾ ਐਜ਼ ਐਨ ਐਡਜੈਕਟਿਵ, ਇੱਥੇ ਉਹ ਰੋਲ ਨਿਭਾ ਰਿਹਾ ਇਸ ਸੈਂਟੈਂਸ ਦੇ ਵਿੱਚ ਐਜ਼ ਅ ਵਰਬ। ਇਹ ਆਪਾਂ ਕਿਉਂ ਡਿਫਰੈਂਸ਼ੀਏਟ ਕਰਦੇ ਹਾਂ, ਕਿਉਂ ਆਪਾਂ ਪਛਾਣ ਕਰਨ ਦੀ ਆਪਾਂ ਕੋਸ਼ਿਸ਼ ਕਰਦੇ ਹਾਂ? ਕਿਉਂਕਿ ਕਈ ਜਿਹੜੇ ਸ਼ਬਦ ਹੁੰਦੇ ਨੇ ਉਹਨਾਂ ਦਾ ਐਡਜੈਕਟਿਵ ਬਣਦਾ, ਕਈਆਂ ਦਾ ਨਹੀਂ ਬਣਦਾ। ਸੋ ਇਸੇ ਲਈ ਇੱਥੇ ਜਿਹੜਾ ਇਹ ਚੀਜ਼ਾਂ ਦਾ ਸਮਝਣਾ ਜ਼ਰੂਰੀ ਆ। ਕਈ ਸ਼ਬਦਾਂ ਇੱਕੋ ਹੀ ਸਪੈਲਿੰਗ ਸੇਮ ਹੋਣਗੇ ਲੇਕਿਨ ਉਹਨਾਂ ਦੀ ਭੂਮਿਕਾ ਅਲੱਗ-ਅਲੱਗ ਹੋਊਗੀ, ਉਹ ਰੋਲ ਅਲੱਗ-ਅਲੱਗ ਤਰ੍ਹਾਂ ਦਾ ਨਿਭਾਉਣਗੇ। ਇੱਥੇ educated as an adjective use ਹੋ ਰਿਹਾ, ਐਜੂਕੇਟਿਡ ਪਰਸਨ। ਇੱਥੇ ਜਿਹੜਾ ਹੈਗਾ ਐਡਜੈਕਟਿਵ ਇਸ ਐਜ਼ ਅ ਵਰਬ ਯੂਜ਼ ਹੋ ਰਿਹਾ, ਹੀ ਐਜੂਕੇਟਿਡ ਮੀ, ਕਿਉਂਕਿ ਇਹ ਐਜੂਕੇਟ ਦੀ ਫਾਰਮ ਚੇਂਜ ਹੋ ਕਰਕੇ ਆਇਆ। Please educate me, He educated me, ਉਹਨੇ ਮੈਨੂੰ ਐਜੂਕੇਟ ਕੀਤਾ। He is an educated person, ਉਹ ਇੱਕ ਐਜੂਕੇਟਿਡ ਪਰਸਨ ਆ। ਇਹ ਤੁਹਾਨੂੰ ਥੋੜਾ ਜਿਹਾ ਮੈਂ ਥੋੜਾ ਜਿਹਾ ਡਿਟੇਲ ਦੇ ਵਿੱਚ ਇਸ ਤਰੀਕੇ ਨਾਲ ਮੈਂ ਸਮਝਾਉਣਾ ਹੁੰਨਾ ਤਾਂ ਕਿ ਤੁਹਾਨੂੰ ਜਿਹੜੇ ਵਰਡਸ ਨੇ ਉਹਦੇ ਸਾਰੇ ਪਹਿਲੂਆਂ ਦੇ ਬਾਰੇ ਜ਼ਿਆਦਾ ਤੋਂ ਜ਼ਿਆਦਾ ਪਤਾ ਲੱਗ ਸਕੇ, ਤਾਂ ਕਿ ਤੁਹਾਨੂੰ ਕਨਫਿਊਜ਼ਨ ਨਾ ਹੋਵੇ। ਕੱਲ ਨੂੰ ਤੁਸੀਂ ਕੋਈ ਉਹ ਸ਼ਬਦ ਕਿਸੇ ਹੋਰ ਸੈਂਸ ਦੇ ਵਿੱਚ ਯੂਜ਼ ਕੀਤਾ ਹੋਇਆ ਤੁਸੀਂ ਸੁਣੋਗੇ ਤਾਂ ਤੁਹਾਡੇ ਮਨ ਦੇ ਵਿੱਚ ਉਹਦੇ ਰਿਲੇਟਡ ਕੋਈ ਕਨਫਿਊਜ਼ਨ ਨਾ ਹੋਵੇ। ਤੁਸੀਂ ਇਹ ਸੋਚੋ ਜੀ ਇਹਦਾ ਮਤਲਬ ਤਾਂ ਇਹ ਦੱਸਿਆ ਸੀ ਜੀ, ਸਾਨੂੰ ਤਾਂ ਇਹ ਦੱਸਿਆ ਨਹੀਂ ਹੈਗਾ। ਦੇਖੋ, ਇੱਕ ਸ਼ਬਦ ਦੇ ਬਹੁਤ ਸਾਰੇ ਮੀਨਿੰਗ ਹੋ ਸਕਦੇ ਨੇ, ਸੋ ਹਮੇਸ਼ਾ ਉਹਨੂੰ ਕ੍ਰਾਸ ਚੈੱਕ ਜ਼ਰੂਰ ਕਰ ਲੈਣਾ ਚਾਹੀਦਾ ਜਦੋਂ ਆਪਾਂ ਨੂੰ ਕੋਈ ਉਸਦਾ ਨਵਾਂ ਮੀਨਿੰਗ ਆਪਾਂ ਨੂੰ ਪਤਾ ਲੱਗੇ ਆਪਾਂ ਨੂੰ।